ਚੌਵੀ ਮਈ ਦੋ ਹਜ਼ਾਰ ਪੱਚੀ ਨੂੰ aligarh, ਉੱਤਰ ਪ੍ਰਦੇਸ਼ ਵਿਖੇ ਆਪਣੇ ਆਪ ਨੂੰ ਗਊ ਰੱਖਿਅਕ ਕਹਾਉਣ ਵਾਲੇ ਕੁਝ ਗੁੰਡਿਆਂ ਵੱਲੋਂ ਸੜਕ ਉੱਤੇ ਇੱਕ ਗੱਡੀ ਨੂੰ ਰੋਕਿਆ ਗਿਆ ਅਤੇ ਰੋਕ ਕੇ ਉਸ ਉੱਤੇ ਹਮਲਾ ਕੀਤਾ ਗਿਆ। ਗੱਡੀ ਵਿੱਚ ਚਾਰ ਮੁਸਲਿਮ ਵਿਅਕਤੀ ਸਨ ਜੋ ਮੀਟ ਦਾ ਕਾਰੋਬਾਰ ਕਰਦੇ ਸੀ ਅਤੇ ਮੱਝਾਂ ਦਾ ਮਾਸ ਲੈ ਕੇ ਜਾ ਰਹੇ ਸੀ। ਗਊ ਰੱਖਿਅਕਾਂ ਵੱਲੋਂ ਇਹ ਆਖ ਕੇ ਹਮਲਾ ਕੀਤਾ ਗਿਆ ਕਿ ਗੱਡੀ ਵਿੱਚ ਗਾਵਾਂ ਦਾ ਮਾਸ ਹੈ। ਜਦੋਂ ਇਹਨਾਂ ਮੁਸਲਿਮ ਕਾਰੋਬਾਰੀਆਂ ਨੇ ਦੱਸਿਆ ਕਿ ਗੱਡੀ ਵਿੱਚ ਗਾਵਾਂ ਦਾ ਨਹੀਂ ਸਗੋਂ ਮੱਝਾਂ ਦਾ ਮਾਸ ਹੈ ਅਤੇ ਮਾਸ ਲਿਜਾਣ ਦੀ ਉਹਨਾਂ ਕੋਲ ਪਰਮਿਸ਼ਨ ਵੀ ਹੈਗੀ ਹੈ, ਕਾਰੋਬਾਰ ਕਰਨ ਦਾ ਲਾਇਸੈਂਸ ਵੀ ਹੈ ਅਤੇ ਜਿਸ ਫੈਕਟਰੀ ਤੋਂ ਉਹ ਮਾਸ ਲੈ ਕੇ ਆਏ ਹੈ ਉਸ ਫੈਕਟਰੀ ਦੇ ਮਾਲਕ ਕੋਲ ਵੀ ਲਾਇਸੈਂਸ ਹੈ। ਉਸ ਤੋਂ ਬਾਅਦ ਇਹਨਾਂ ਗਊ ਰੱਖਿਅਕਾਂ ਨੇ ਪੰਜਾਹ ਹਜ਼ਾਰ ਦੀ ਮੰਗ ਕੀਤੀ। ਜਦੋਂ ਉਹਨਾਂ ਕਾਰੋਬਾਰੀਆਂ ਨੇ ਪੰਜਾਹ ਹਜ਼ਾਰ ਦੇਣ ਤੋਂ ਮਨ੍ਹਾ ਕੀਤਾ ਤਾਂ ਇਹਨਾਂ ਅਖੌਤੀ ਗਊ ਰੱਖਿਅਕਾਂ ਨੇ ਉਹਨਾਂ 'ਤੇ ਹਮਲਾ ਕੀਤਾ, ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਪੱਥਰ, ਰਾੜਾਂ, ਡੰਡੇ, ਜਿਸ ਤਰ੍ਹਾਂ ਵੀ ਕੁੱਟਮਾਰ ਕੀਤੀ ਜਾ ਸਕਦੀ ਸੀ ਕੁੱਟਮਾਰ ਕੀਤੀ, ਨੰਗੇ ਕੀਤਾ ਉਹਨਾਂ ਚਾਰਾਂ ਨੂੰ ਅਤੇ ਗੱਡੀ ਨੂੰ ਪਲਟਾ ਕੇ ਅੱਗ ਲਗਾ ਦਿੱਤੀ ਗਈ। ਕੁੱਟਮਾਰ ਦੌਰਾਨ ਹੀ ਪੁਲਿਸ ਪੁੱਜਦੀ ਆ ਅਤੇ ਚਾਰੋਂ ਭੱਜ ਕੇ ਪੁਲਿਸ ਦੀ ਗੱਡੀ ਵਿੱਚ ਵੜ ਜਾਂਦੇ, ਪਰੰਤੂ ਪੁਲਿਸ ਉਹਨਾਂ ਨੂੰ ਬਚਾਉਣ ਦੀ ਬਜਾਏ ਇਹ ਆਖ ਕੇ ਗੱਡੀ ਤੋਂ ਬਾਹਰ ਕੱਢਦੀ ਹੈ ਕਿ ਜੇਕਰ ਤੁਸੀਂ ਗੱਡੀ ਤੋਂ ਬਾਹਰ ਨਹੀਂ ਆਏ ਤਾਂ ਇਹ ਗਊ ਰੱਖਿਅਕ ਸਾਡੀ ਗੱਡੀ ਵੀ ਭੰਨ ਦੇਣਗੇ। ਉਸ ਤੋਂ ਬਾਅਦ ਇਹਨਾਂ ਗਊ ਰੱਖਿਅਕ ਗੁੰਡਿਆਂ ਨੇ ਪੁਲਿਸ ਦੀ ਗੱਡੀ ਤੋਂ ਬਾਹਰ ਕੱਢ ਕੇ ਪੁਲਿਸ ਦੀ ਮੌਜੂਦਗੀ ਵਿੱਚ ਇਹਨਾਂ ਚਾਰਾਂ ਨਾਲ ਕੁੱਟਮਾਰ ਕੀਤੀ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉੱਤਰ ਪ੍ਰਦੇਸ਼ ਦੀ ਭਾਜਪਾ ਸਰਕਾਰ ਵੱਲੋਂ ਇਹਨਾਂ ਗਊ ਰੱਖਿਅਕ ਗੁੰਡਿਆਂ ਨੂੰ ਕਿਸ ਹੱਦ ਤੱਕ ਸ਼ਹਿ ਦਿੱਤੀ ਗਈ ਆ। ਗਊ ਰੱਖਿਆ ਦੇ ਨਾਂ ਤੇ ਮੁਸਲਮਾਨਾਂ ਨਾਲ ਕੁੱਟਮਾਰ ਕਰਨ ਦੀ ਖੁੱਲ੍ਹ ਦਿੱਤੀ ਗਈ ਆ। ਇਸ ਘਟਨਾ ਵਿੱਚ ਕਰੀਬ ਅੱਧਾ ਘੰਟਾ ਕੁੱਟਮਾਰ ਹੋਣ ਤੋਂ ਬਾਅਦ ਪੁਲਿਸ ਵੱਲੋਂ ਹੋਰ ਫੋਰਸ ਮੰਗਵਾ ਕੇ ਇਹਨਾਂ ਗਊ ਰੱਖਿਅਕਾਂ ਤੋਂ ਉਹਨਾਂ ਚਾਰਾਂ ਮੁਸਲਮਾਨਾਂ ਨੂੰ ਛੁਡਵਾਇਆ ਗਿਆ। ਇੱਥੇ ਇੱਕ ਗੱਲ ਹੋਰ ਸੀ ਕਿ ਜੇਕਰ ਉਹ ਪੰਜਾਹ ਹਜ਼ਾਰ ਰੁਪਏ ਦੇ ਦਿੰਦੇ ਜਾਂ ਪੰਜਾਹ ਹਜ਼ਾਰ ਦੀ ਵਸੂਲੀ ਕਰਵਾ ਦਿੰਦੇ ਤਾਂ ਫੇਰ ਭਾਵੇਂ ਉਹ ਗਾਵਾਂ ਦਾ ਹੀ ਮਾਸ ਹੁੰਦਾ, ਇਹਨਾਂ ਅਖੌਤੀ ਗਊ ਰੱਖਿਅਕਾਂ ਨੂੰ ਕੋਈ ਇਤਰਾਜ਼ ਨਹੀਂ ਸੀ ਹੋਣਾ ਅਤੇ ਨਾ ਹੀ ਇਹਨਾਂ ਦੀਆਂ ਭਾਵਨਾਵਾਂ ਭੜਕਣੀਆਂ ਸੀ। ਦੋ ਦਿਨ ਬਾਅਦ ਜਦੋਂ ਮਾਸ ਦੀ ਜਾਂਚ ਕਰਵਾਈ ਗਈ ਤਾਂ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਉਹ ਮੱਝਾਂ ਦਾ ਹੀ ਮਾਸ ਸੀ। ਇਸ ਘਟਨਾ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਕਈ ਹਿੰਦੂ ਸੰਗਠਨਾਂ ਨੇ ਇਕੱਠੇ ਹੋ ਕੇ ਪੁਲਿਸ ਤੇ ਦਬਾਅ ਬਣਾ ਕੇ ਉਹਨਾਂ ਚਾਰਾਂ ਮੁਸਲਮਾਨਾਂ ਤੇ ਵੀ ਕ੍ਰੋਸ ਪਰਚਾ ਕਰਵਾ ਦਿੱਤਾ। ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਨਾਂ ਤੇ ਤਾਂ ਐਫ ਆਈ ਆਰ ਹੋਣੀ ਹੀ ਸੀ, ਜਿਨ੍ਹਾਂ ਨਾਲ ਕੁੱਟਮਾਰ ਕੀਤੀ ਗਈ ਉਹਨਾਂ ਤੇ ਵੀ ਕ੍ਰੋਸ ਐਫ ਆਈ ਆਰ ਕਰਵਾ ਦਿੱਤੀ ਗਈ। ਜਦੋਂ ਜਾਂਚ ਵਿੱਚ ਕਲੀਅਰ ਹੋ ਗਿਆ ਕਿ ਉਹ ਮੱਝਾਂ ਦਾ ਹੀ ਮਾਸ ਸੀ ਤਾਂ ਪੁਲਿਸ ਨੇ ਐਫ ਆਈ ਆਰ ਵਿੱਚੋਂ ਗਊ ਹੱਤਿਆ ਦੀ ਧਾਰਾ ਤਾਂ ਹਟਾ ਦਿੱਤੀ, ਪਰ ਪਰ ਐਫ ਆਈ ਆਰ ਖਾਰਜ ਨਹੀਂ ਕੀਤੀ। ਉੱਤਰ ਪ੍ਰਦੇਸ਼ ਜਿੱਥੇ ਭਾਜਪਾ ਦੀ ਸਰਕਾਰ ਹੈ, yogiadityanath ਮੁੱਖ ਮੰਤਰੀ ਹਨ, ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਲਗਾਤਾਰ ਹੋ ਰਹੀਆਂ ਅਤੇ ਲਗਾਤਾਰ ਵੱਧ ਰਹੀਆਂ ਹਨ। ਗਊ ਰੱਖਿਆ ਦੇ ਨਾਂ ਤੇ ਮੁਸਲਮਾਨਾਂ ਨਾਲ ਕੁੱਟਮਾਰ ਕੀਤੀ ਜਾ ਰਹੀ। aligarh ਦੀ ਇਸ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਮਿਲੇਗੀ ਜਾਂ ਨਹੀਂ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਗੇ ਘਟਣਗੀਆਂ ਜਾਂ ਹੋਰ ਵਧਣਗੀਆਂ, ਇਹ ਹੁਣ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ। ਧੰਨਵਾਦ।